ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਤੁਹਾਡਾ ਆਪਣਾ ਬੱਬੂ ਘੁੰਮਣ ਤੇ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਆਪਣਾ ਛੇਵਾਂ ਪੌਡਕਾਸਟ ਆ ਰਿਹਾ ਹੈ ਤੇ ਜਿਹੜੇ ਸਾਡੇ ਵਿਰੋਧੀ ਨੇ, ਕਈ ਮੇਰੇ ਤੇ ਗਲਤ ਕਮੈਂਟ ਕਰਦੇ, ਉਹਨਾਂ ਨੂੰ ਭਾਈ ਬੇਨਤੀ ਹੈ ਵੀ ਭਾਈ ਦਵਾਈ ਦਵੂਈ ਲੈ ਲਓ, ਠੀਕ ਹੈ। ਤੁਹਾਡੇ ਮਿਰਚਾਂ ਬਹੁਤ ਲੱਗਦੀਆਂ ਨੇ, ਤੁਹਾਡੇ ਮਿਰਚਾਂ ਐਂ ਲੱਗਦੀਆਂ ਜਿਵੇਂ ਬਵਾਸੀਰ ਦੇ ਉੱਤੇ ਲਾਲ ਮਿਰਚ ਪੈ ਜਾਂਦੀ ਹੈ। ਜਦੋਂ ਮੇਰੀ ਵੀਡੀਓ ਆਉਂਦੀ ਹੈ, ਐਂ ਤਕਲੀਫ ਹੁੰਦੀ ਹੈ ਤੁਹਾਡੇ। ਬੇਨਤੀ ਹੈ ਭਾਈ ਪਹਿਲਾਂ ਦਵਾਈ ਦਵੂਈ ਲੈ ਲਓ ਚੱਜ ਨਾਲ, ਬੀਕਾਸੋਲ ਦੇ ਕੈਪਸੂਲ ਵਗੈਰਾ ਲੈ ਲਓ, ਜਿਹਦੇ ਨਾਲ ਤੁਹਾਨੂੰ ਤਕਲੀਫ ਘੱਟ ਹੋਵੇ, ਕਿਉਂਕਿ ਤੁਹਾਨੂੰ ਤਕਲੀਫ ਬਹੁਤ ਜ਼ਿਆਦਾ ਹੁੰਦੀ ਹੈ। ਮੇਰੇ ਨਾਂ ਤੋਂ ਮੇਰੀ ਵੀਡੀਓ ਦੇਖ ਕੇ। ਲਓ ਜੀ, ਛੇਵਾਂ ਪੌਡਕਾਸਟ ਆ ਰਿਹਾ, ਛੇਵਾਂ, ਬਿੱਟੂ ਚੱਕ ਵਾਲੇ ਨਾਲ। ਤਿੰਨ ਲੱਖ ਤੋਂ ਵੱਧ ਸਬਸਕ੍ਰਾਈਬਰ ਨੇ ਬਾਈ ਦੇ, ਬਹੁਤ ਵੱਡੇ ਵੱਡੇ ਚੈਨਲਾਂ ਵਾਲੇ ਕੰਟੈਕਟ ਕਰ ਰਹੇ ਨੇ। ਤਾਂ ਵਿਰੋਧੀਆਂ ਨੂੰ ਭਾਈ ਬੇਨਤੀ ਆ ਵੀ ਹਫਤਾ ਤੁਹਾਡੇ ਕੋਲੇ ਹੈਗਾ, ਦਵਾਈ ਦਵੂਈ ਲੈ ਲਓ, ਗੈਸ ਵਾਲੀਆਂ ਗੋਲੀਆਂ, ਗੈਸ ਜਾਂ ਕੁਛ ਲੈ ਲਓ ਵੀ ਜਿਹਦੇ ਨਾਲ ਤਕਲੀਫ ਘੱਟ ਹੋਵੇ। ਤਾਂ ਦੇਖ ਕੇ ਮੈਨੂੰ ਪਤਾ ਤੁਹਾਡੇ ਚੀਕਾਂ ਤਾਂ ਬਹੁਤ ਨਿਕਲਦੀਆਂ ਨੇ। ਚੀਕਾਂ ਨਿਕਲਣ ਦਾ ਕਾਰਨ ਇਹੀ ਆ ਵੀ ਇਹ ਇੱਥੇ ਤੱਕ ਪਹੁੰਚ ਕਿਵੇਂ ਜਾਂਦਾ ਇਹ, ਵੀ ਇੱਥੇ ਤੱਕ ਪੱਤਰਕਾਰ ਕਿਉਂ ਜਾਂਦੇ ਨੇ, ਇਹ ਗੱਲ ਕਿਉਂ ਕਰਦਾ। ਇਹ ਪਰਮਾਤਮਾ ਦੇ ਹੱਥ ਹੁੰਦਾ, ਕਿੱਥੋਂ ਕਿੱਥੋਂ ਪਹੁੰਚਾਉਣਾ ਉਹਨੇ, ਕਿੱਥੋਂ ਚੱਕ ਕੇ ਕਿੱਥੇ ਤੱਕ ਪਹੁੰਚਾ ਦੇਣਾ, ਪਰਮਾਤਮਾ ਦੇ ਹੱਥ ਹੈ। ਚੀਕਾਂ ਮਾਰਨਾ ਵਿਰੋਧੀਆਂ ਨੇ ਮਾਰਨੀਆਂ ਨੇ, ਮਾਰੀ ਜਾਣ। ਹਾਥੀ ਆਪਦੀ ਚੱਲੇ ਚੱਲਦਾ ਰਹੇਗਾ, ਕੁੱਤੇ ਭੌਂਕਦੇ ਨੇ ਭੌਂਕੀ ਜਾਣ, ਮੈਨੂੰ ਕੁੱਤਿਆਂ ਦੀ ਕੋਈ ਅਸਰ ਨਹੀਂ ਹੈਗਾ। ਜਿਨ੍ਹਾਂ ਦੇ ਬਾਹਲੀ ਤਕਲੀਫ ਹੁੰਦੀ ਆ ਭਾਈ, ਉਹ ਆਪਣਾ ਬਵਾਸੀਰ ਦਾ ਇਲਾਜ ਕਰਾ ਲਓ, ਠੀਕ ਹੈ। ਕਿਉਂਕਿ ਦੇਖ ਦੇਖ ਕੇ ਤੁਸੀਂ ਕਮੈਂਟ ਬਾਅਦ 'ਚ ਬਹੁਤ ਕਰਦੇ ਹੋ, ਕਮੈਂਟ ਕਰਦੇ ਹੋ, ਕਰੀ ਜਾਓ ਯਾਰ, ਮੇਰਾ ਕੀ ਜਾਂਦਾ। ਮੇਰਾ ਗੰਦ ਤੁਸੀਂ ਆਪਣੇ ਮੂੰਹ ਨਾਲ ਸਾਫ਼ ਕਰਦੇ ਹੋ, ਠੀਕ ਹੈ ਨਹੀਂ। ਜਿਹੜੇ ਬੰਦੇ ਮੇਰੀ ਨਿੰਦਿਆ ਕਰਦੇ ਨੇ, ਮੈਂ ਤਾਂ ਇਹੀ ਕਹਾਂਗਾ ਵੀ ਉਹ ਮੇਰਾ ਗੰਦ ਆਪਣੇ ਮੂੰਹ ਨਾਲ ਸਾਫ਼ ਕਰਦੇ ਨੇ। ਵਿਰੋਧੀ ਤਾਂ ਕੋਈ ਗੱਲ ਨਹੀਂ, ਕਈ ਕਈਆਂ ਦੀ ਆਦਤ ਹੀ ਬਣ ਜਾਂਦੀ ਆ ਵੀ ਹਾਂ ਵੀ ਅਸੀਂ ਵਿਰੋਧ ਕਰਨਾ ਹੀ ਕਰਨਾ, ਕਰਨਾ ਹੀ ਕਰਨਾ, ਕਰੀ ਜਾਓ, ਕੋਈ ਫਰਕ ਨਹੀਂ ਪੈਂਦਾ ਹੈਗਾ। ਅੱਜ ਐਡੇ ਐਡੇ ਵੱਡੇ ਪੱਤਰਕਾਰ, ਠੀਕ ਹੈ, ਅੱਜ ਦੁਨੀਆ ਦੇ ਵਿੱਚ ਨਾਮ ਹੈ ਬੱਬੂ ਘੁੰਮਣ ਦਾ ਵੀ ਬੱਬੂ ਘੁੰਮਣ ਵੀ ਕੋਈ ਹੈਗਾ। ਗੂਗਲ 'ਤੇ ਬੋਲੋ ਬੱਬੂ ਘੁੰਮਣ, ਤਾਂ ਗੂਗਲ ਵੀ ਕਹਿੰਦੀ ਹੈ ਵੀ ਹਾਂ ਬੱਬੂ ਘੁੰਮਣ ਨਾਮ ਦਾ ਕੋਈ ਇਨਸਾਨ ਹੈਗਾ। ਮੇਰੇ ਵਾਸਤੇ ਏਡੀ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ ਵੀ ਮੇਰੇ ਤੱਕ ਐਡੇ ਐਡੇ ਪੱਤਰਕਾਰ ਪਹੁੰਚਦੇ ਨੇ, ਮੇਰੇ ਪੌਡਕਾਸਟ ਕਰਦੇ ਨੇ, ਮੇਰੇ ਇੰਟਰਵਿਊਆਂ ਕਰਦੇ ਨੇ। ਜਾਂ ਤਾਂ ਬੰਦੇ ਨੇ ਇਹ ਹੋਵੇ ਵੀ ਆਪਾਂ ਕਿਸੇ ਦੇ ਖਿਲਾਫ ਬੋਲਦੇ, ਜਦੋਂ ਆਪਾਂ ਕਿਸੇ ਦੇ ਖਿਲਾਫ ਨਹੀਂ ਬੋਲਦੇ ਹੈਗੇ ਤਾਂ ਫਿਰ ਤੁਹਾਨੂੰ ਕੋਈ ਅਧਿਕਾਰ ਵੀ ਨਹੀਂ ਹੈਗਾ ਵੀ ਤੁਸੀਂ ਮੇਰਾ ਵਿਰੋਧ ਕਰੋ। ਪਰ ਜਿਨ੍ਹਾਂ ਨੂੰ ਆਦਤ ਪੈ ਜੇ ਭੌਂਕਣ ਦੀ, ਸਿਆਣੇ ਕਹਿੰਦੇ ਆ ਲੰਡਰ ਕੁੱਤਾ ਭੌਂਕ ਸਕਦਾ, ਵੱਢ ਨਹੀਂ ਸਕਦਾ। ਜਿਹੜੇ ਬਰਸਦੇ ਨੇ ਗਰਜਦੇ ਨਹੀਂ, ਜਿਹੜੇ ਗਰਜਦੇ ਨੇ ਉਹ ਬਰਸਦੇ ਨਹੀਂ ਹੁੰਦੇ ਕਦੇ ਵੀ। ਇਹ ਗੱਲ ਪੱਕੀ ਆ, ਸਿਆਣਿਆਂ ਦੇ ਕਹਾਵਤਾਂ ਐਵੇਂ ਨਹੀਂ ਬਣੀਆਂ ਹੈਗੀਆਂ, ਇਹ ਕਹਾਵਤਾਂ ਸੱਚੀਆਂ ਨੇ ਔਰ ਸੱਚੀਆਂ ਸਿੱਧ ਹੁੰਦੀਆਂ ਨੇ। ਹੁਣ ਤਾਂ ਪਤਾ ਹੀ ਲੱਗ ਗਿਆ, ਤਕਲੀਫ ਜਿਨ੍ਹਾਂ ਨੂੰ ਹੁੰਦੀ ਆ ਭਾਈ ਇੱਕ ਹਫ਼ਤਾ ਪਿਆ, ਆਪਣਾ ਇਲਾਜ ਲੂਜ ਕਰਾ ਲਓ। ਇੱਕ ਹਫ਼ਤੇ ਤੱਕ ਪੌਡਕਾਸਟ ਆ ਰਿਹਾ, ਜ਼ਰੂਰ ਸਾਰੇ ਜਣੇ ਦੇਖਿਓ। ਜਿਹੜੇ ਸਾਡੇ ਸ਼ੁਭ ਚਿੰਤਕ ਨੇ, ਜਿਹੜੇ ਮੈਨੂੰ ਸਪੋਰਟ ਕਰਦੇ ਨੇ ਭੈਣ ਭਰਾ, ਉਹਨਾਂ ਨੂੰ ਉਹਨਾਂ ਵਾਸਤੇ ਆਪਾਂ ਹਮੇਸ਼ਾ ਅਰਦਾਸ ਅਰਦਾਸ ਦੁਆਵਾਂ ਬੇਨਤੀਆਂ ਕਰਦੇ ਹਾਂ ਪਰਮਾਤਮਾ ਚਰਨਾਂ 'ਚ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ।